ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ। ਦੋ ਤੁਹਾਨੂੰ ਝੋਟੀਆਂ ਦਿਖਾਵਾਂ, ਕਿਹੜਾ ਸੂਆ, ਕਦੋਂ ਸੂਣੀ ਆ, ਕੀ ਨਾਮ, ਐਡਰੈਸ ਆ, ਕਿਹੜਾ ਪਿੰਡ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਆਪਣਾ ਹੈਗਾ ਅਠਾਨਵੇਂ ਸੱਤ ਸੌ ਸਤਾਹਠ ਜੀ, ਬਿਆਸੀ ਤਿੰਨ ਚੁਤਾਲੀ।
ਹੂੰ ਅਠਾਨਵੇਂ ਸੱਤ ਸਤਾਹਠ ਬਿਆਸੀ ਤਿੰਨ ਚੁਤਾਲੀ।
ਚੁਤਾਲੀ ਜੀ।
ਪਿੰਡ ਆਪਣਾ ਕਿਹੜਾ ਆ ਗਿਆ ਜੀ?
ਪਿੰਡ ਸੇਲਵਰਾਹ ਵੀਰੇ,
ਕਿਹੜਾ ਜ਼ਿਲ੍ਹਾ ਆ ਗਿਆ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ।
ਨੇੜੇ ਤੇੜੇ ਕਿਹੜੇ ਪਿੰਡ ਆ ਗਏ?
ਨੇੜੇ ਭਾਈ ਰੂਪਾ, ਗੁੰਮਟੀ, ਸਿਧਾਣਾ, ਕਲੋਕੇ।
ਓਕੇ, ਮੇਨ ਵੱਡਾ ਪਿੰਡ ਇੱਧਰ ਆ ਗਿਆ ਭਾਈ ਰੂਪਾ, ਇੱਧਰ ਆ ਗਿਆ ਫੂਲ, ਤੇ ਰਾਮਪੁਰਾ ਮੰਡੀ ਵੀ ਜਿਹੜੀ ਪਸ਼ੂ ਮੰਡੀ ਲੱਗਦੀ ਆਪਣੇ ਨਜ਼ਦੀਕ ਆ।
ਹਾਂਜੀ, ਭਾਈ ਰੂਪਾ, ਭਾਈ ਰੂਪਾ ਜੀ, ਫੂਲ ਜੀ। ਹਾਂ ਹਾਂਜੀ ਹਾਂ, ਕੋਲੇ
ਕਿਉਂਕਿ ਵੀਰੇ ਇਹ ਤਾਂ ਪੁੱਛ ਲਈਦਾ ਕਿਉਂਕਿ ਨੇੜੇ ਆ ਕੇ ਕੋਈ ਫੋਨ ਨਾ ਲੱਗੇ, ਭੈਣ ਭਰਾ ਫਿਰ ਆ ਜਾਂਦੇ। ਤੇ ਗੁੰਮਟੀ ਵਾਲਾ ਜਿਹੜਾ ਆਪਣਾ ਅੱਡਾ ਗਾ, ਉੱਥੇ ਆਪਣਾ ਘਰ ਪੁੱਛ।
ਉੱਥੇ ਘਰ ਆ ਵੀਰੇ।
ਨਾਮ ਕੀ ਹੈ ਵੀਰੇ?
ਨਾਮ ਵੀਰੇ ਰਾਜਵਿੰਦਰ ਆ ਵੀਰੇ।
ਰਾਜਵਿੰਦਰ ਸਿੰਘ। ਠੀਕ ਹੈ ਵੀਰੇ। ਤੇ ਬਾਈ ਜੀ ਅੱਜ ਦੋ ਦਿਖਾ ਰਹੇ ਆਪਾਂ ਝੋਟੀਆਂ।
ਹਾਂ ਬਾਈ, ਦੋ ਝੋਟੀਆਂ ਵੀਰੇ, ਆ ਆਪਣੀ ਦੂਜੇ ਸੂਏ ਆ ਤੇ ਆ ਤੀਜੇ ਸੂਏ ਸੂਣਾ ਵੀਰੇ ਆ।
ਓਕੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਨੀਲੀਰਾਵੀ ਦੇਖੀ ਜਾਂਦੇ ਵੀਰੇ, ਕੀ ਡਿਟੇਲ ਹੈ ਇਹਦੀ?
ਹਾਂਜੀ ਵੀਰੇ। ਬਾਈ ਜੀ ਮੰਨ ਲਓ ਦੂਜੇ ਸੂਏ ਸੂਣਾ ਵੀਰੇ ਨੇ, ਠੀਕ ਆ।
ਦੂਜੇ ਸੂਏ ਸੂਣੇ, ਕਿੰਨੇ ਦਿਨ ਬਾਕੀ ਆ?
ਇਹਦੇ ਵੀਰੇ ਵੱਧ ਤੋਂ ਵੱਧ ਪੰਜ ਚਾਰ ਪੰਜ ਕੁ ਦਿਨ ਬਾਕੀ ਆ, ਪੰਜ ਚਾਰ ਦਿਨ ਬਸ।
ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਇਹਦੇ ਪਹਿਲੇ ਸੂਏ ਵੀਰੇ ਨੇ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਵੀਰੇ।
ਜਾਇਜ਼ ਗੱਲ ਆ ਹਨਾ, ਐਵੇਂ ਆਪਾਂ ਪੰਦਰਾਂ ਸੋਲਾਂ ਕਹਿੰਦੇ।
ਹਾਂ ਜਮਾ ਐਵੇਂ ਆਪਾਂ ਕਹੀ ਜਾਈਏ ਹਨਾ, ਹੁਣ ਬਸ ਜਿਹੋ ਜੀ ਪਲੀ ਪੁਲੀ ਚੰਗੀ ਆ, ਉਹ ਜਿਹਾ ਬਾਰਾਂ ਤੇਰਾਂ ਲੀਟਰ ਬਾਅਦ ਦੇ ਦੂ ਬਾਕੀ।
ਹੂੰ ਬਾਕੀ ਦਾ ਦੁੱਧ ਵੀਰੇ ਕੇਅਰ ਦਾ ਹੁੰਦਾ, ਅਗਲੇ ਨੇ ਜੇ ਸੁੱਕੀ ਤੂੜੀ ਤੇ ਲਿਜਾ ਕੇ ਬੰਨ ਤੇ ਦੁੱਧ ਇਹਨਾਂ ਨੇ ਨਹੀਂ ਦੇਣਾ।
ਹਾਂ ਸੇਵਾ ਦਾ ਵੀਰੇ। ਹਾਂ
ਲਿਆਓ ਜੀ ਫਿਰ ਤੋਰਾ ਕਰਾਈਏ ਚੈੱਕ ਇਹਨਾਂ ਦਾ।
ਹਾਂ ਵੀਰੇ, ਤੋਰਾ ਕਰ।
ਨੀਲੀਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਤਕਰੀਬਨ ਮੇਰੇ ਹਿਸਾਬ ਨਾਲ ਕਵਰ ਕਰਦੀ ਆ, ਤੇ ਜਿੰਨੀ ਕੁ ਮੈਨੂੰ ਨੌਲੇਜ ਆ ਮੈਂ ਤੁਹਾਨੂੰ ਦੱਸ ਦੇਣੀ ਆ, ਬਾਕੀ ਤਸੱਲੀ ਤੁਸੀਂ ਆਪਦੀ ਆਪ ਵੀ ਕਰ ਲੈਣੀ ਆ।
ਹਾਂ ਨਹੀਂ ਚੰਗੀ ਆ, ਪਲੀ ਪੁਲੀ ਚੰਗੀ ਆ ਬਾਈ,
ਤੇ ਥਣ ਲੇਵੇ ਦੀ ਸਾਫ ਆ।
ਥਾਂ ਲੇਵੇ ਦੀ ਚੰਗੀ ਆ।
ਦਿਨ ਕਿੰਨੇ ਬਾਕੀ ਦੱਸਿਆ ਵੀਰੇ?
ਦਿਨ ਬਾਈ ਸਹੀ ਚਾਰ ਤੋਂ ਪੰਜ ਵੀਰੇ।
ਓਕੇ, ਚਾਰ ਤੋਂ ਪੰਜ ਦਿਨ ਬਾਕੀ ਜੀ।
ਹਾਂ ਬਹੁਤ ਵਧੀਆ ਤਿਆਰ ਹੁੰਦੀ ਆਉਂਦੀ ਆ ਬਾਈ।
ਥਣ ਲੇਵੇ ਦੀ ਪੂਰੀ ਸਾਫ ਆ ਝੋਟੀ, ਤੇ ਬਾਕੀ ਦਾ ਕੱਦ ਕਾਠ ਸਾਈਜ਼ ਫੁੱਲ ਆ ਜੀ। ਸਾਈਜ਼ ਕੰਨੀ ਜਾ ਕੇ ਬਾਈਆਂ ਨੂੰ ਫੋਨ ਨਾ ਲਾਇਓ। ਆ ਦੇਖੋ ਲੇਵਾ ਲੂਵਾ ਚੰਗਾ ਬਣਾਉਣਾ ਇਹਨੇ ਝੋਟੀ ਨੇ, ਚੰਗਾ ਲੇਵਾ ਬਣਾ ਕੇ ਫਿਰ ਕਰਮ ਆਈ ਨੇ ਤਿਆਰ ਹੋਣਾ।
ਲੇਵਾ ਲੂਵਾ ਬਹੁਤ ਬਣਾਊ।
ਮੋੜ ਲਿਓ ਜੀ।
ਉਹ ਸਾਵੇਂ ਚ ਲੈ ਜਾ ਵੀਰੇ, ਬਣਾ ਲਾ ਲੇਵਾ
ਆ ਦੇਖੋ ਜੀ ਕੁਆਲਿਟੀ ਜੇ ਤੁਸੀਂ ਦੇਖੋਗੇ ਨਾ ਵੱਡੇ ਸਾਈਜ਼ ਦੀ ਆ ਗਈ, ਤੇ ਮੁੱਛ ਵੀ ਇਹਦੀ ਬੱਗੀ ਹੈਗੀ, ਜਾ ਕੇ ਉੱਥੇ ਦਿਖਾਵਾਂਗੇ। ਅੱਖਾਂ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ।
ਲੇਵੇ ਤੇ ਵੀ ਬੱਲਾ ਵੀਰੇ।
ਹੂੰ ਹੈਗੇ ਡੱਬ ਵੀਰੇ, ਸਾਰੀਆਂ ਨਿਸ਼ਾਨੀਆਂ ਆ ਝੋਟੀ ਦੀਆਂ।
ਹਾਂ
ਤੇ ਬਾਕੀ ਰੀ ਨਾਲ ਦੂਜਾ ਸੂਆ, ਕੋਈ ਐ ਨਹੀਂ ਹੈਗਾ ਹਨਾ ਤੀਜਾ ਹੋਵੇ।
ਹਾਂਜੀ ਹਾਂ, ਬਹੁਤ ਲੇਵਾ ਬਹੁਤ ਬਣਾਉਣਾ ਵੀਰੇ ਨੇ, ਪਹਿਲੇ ਸੂਏ ਬਹੁਤ ਸੀ,
ਲੇਵਾ ਚੰਗਾ ਲੇਵਾ ਬਣਾਉਣਾ। ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊ, ਐਂਡ ਤਾਈਂ ਵੀਡੀਓ ਦੇਖ ਲਿਓ ਸਾਰੀ, ਫੇਰ ਬਾਈਆਂ ਨੂੰ ਲਾਇਓ ਫੋਨ। ਆਹ ਦੇਖੋ ਜੀ ਥਣ ਲੇਵੇ ਦੀ ਪੂਰੀ ਸਾਫ, ਤੇ ਥਣ ਕੱਲਾ ਕੱਲਾ ਲੱਗਿਆ ਮੁੱਠੀ ਵਾਲਾ। ਐ ਨੀ ਗੱਲ ਹੈਗੀ ਵੀ ਕੋਈ ਸਟੇਟਸ ਵਗੈਰਾ ਹੋ ਜੇ, ਕੋਈ ਲੰਮਾ ਫਰਸ਼ ਵਾਲਾ ਥਣ ਚੱਲਣ ਵਾਲਾ ਫਰਸ਼ ਤੇ ਹੈਗਾ। ਆਹ ਦੇਖੋ,
ਬਹੁਤ ਵਧੀਆ ਤਿਆਰ ਹੋਣਾ ਬਾਈ, ਖੁੱਲਾ ਥੱਲੇ ਤੱਕ ਲੇਵਾ ਬਣਨਾ।
ਆਹ ਦੇਖੋ ਜੀ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਤੇ ਅੱਖਾਂ ਦੀਆਂ ਨਿਸ਼ਾਨੀਆਂ ਕਰੋ ਕਵਰ। ਹਾਂਜੀ ਵੀਰੇ, ਕੀ ਰੇਟ ਆ ਗਿਆ ਇਹਦਾ?
ਰੇਟ ਬਾਈ ਇਹਦਾ ਸਵਾ ਲੱਖ ਰੁਪਏ,
ਇੱਕ ਲੱਖ ਤੇ ਪੱਚੀ ਹਜ਼ਾਰ।
ਜਮਾ ਜਾਇਜ਼ ਆ ਵੀਰੇ।
ਮਾਨਤਾਨ
ਮਾਨਤਾਨ ਤੁਹਾਡੀ ਵੀਡੀਓ ਤੇ ਆਊ ਜ਼ਰੂਰ ਕਰਾਂਗੇ ਬਾਈ।
ਜਾਇਜ਼ ਆ ਤੇਰਾ ਰੇਟ ਯਾਰ, ਐਵੇਂ ਆਪਾਂ ਕਹਿ ਦਈਏ ਵੀ ਤੂੰ ਨਾ ਜਮਾ ਜਾਇਜ਼ ਰੇਟ ਮੰਗਿਆ।
ਹਾਂ ਨਹੀਂ ਆਪਾਂ ਬਾਈ ਐਵੇਂ ਕੀ ਮੰਗੇ, ਜਿਹੜੀ ਚੀਜ਼ ਆਪਾਂ ਜਾਇਜ਼ ਆ।
ਹੂੰ ਕਿਉਂਕਿ ਆਪਾਂ ਵੀ ਤੜਕੇ ਤੋਂ ਲੈ ਕੇ ਆਥਣ ਤੱਕ ਵੀਡੀਓ ਕਵਰ ਕਰਦੇ ਆ, ਤੁਹਾਡਾ ਰੇਟ ਜਮਾ ਜਾਇਜ਼ ਆ ਵੀਰੇ।
ਹਾਂਜੀ ਇਹ ਬਾਈ ਤੀਜੇ ਸੂਏ ਸੂਣਾ ਵੀਰੇ, ਸਾਇਜ਼ ਫੁੱਲ ਆ ਬਾਈ, ਪਲੀ ਪੁਲੀ ਚੰਗੀ ਆ, ਸੀਲ ਸਾਊ ਵਧੀਆ।
ਦੋ ਨੰਬਰ ਦੀ ਗੱਲ ਕਰ ਲਈਏ, ਸਾਈਜ਼ ਇਹਦਾ ਵੀ ਫੁੱਲ ਹਨਾ। ਹੂੰ ਓਕੇ। ਤੇ ਦੂਜੇ ਸੂਏ ਦਾ ਕੀ ਰਿਕਾਰਡ ਦੱਸਿਆ ਵਾ?
ਹਾਂਜੀ ਇਹਦੇ ਵੀਰੇ ਦੂਜੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ ਹੱਸ ਕੇ।
ਐਤਕੀ ਫਿਰ ਬਾਜੂ ਕਿਲੋ
ਐਕਟੀ ਵੀ ਸੇਵਾ ਦੇ ਸਿਰ ਤੇ ਆ ਹਨਾ, ਚਾਹੀ ਸੇਵਾ ਬਾਈ।
ਲਿਆਓ ਜੀ ਇਹਨੂੰ ਵੀ ਵੀਰੇ, ਚੰਗੀ ਹੈ ਜੀ।
ਉਹ ਛੀਲਾ ਮੁੱਠੀ ਵਾਲਾ ਥਣ ਆ ਬਾਈ, ਲੇਵਾ ਲੂਆ ਖੁੱਲਾ ਬਣਾਓ ਇਹਦੇ।
ਹਾਂ, ਤੇ ਸਾਈਜ਼ ਫੁੱਲ ਹਨਾ,
ਹਾਂ ਇਹਦੇ ਵੀ ਬਸ ਆ ਬਾਈ ਮੰਨ ਲਾ ਦੋ ਚਾਰ ਦਿਨ ਲਊਗੀ
ਦੋ ਤੋਂ ਚਾਰ ਦਿਨ ਬਾਕੀ। ਤੇ ਵੀਰੇ ਭਾਰ ਪਿੱਛੇ ਦੀਆਂ ਦੋਨੇ ਓਕੇ ਆ?
ਬਾਈ। ਜੇ ਭਾਰ ਦੀ ਕੋਈ ਥਾਂ ਲੇਵੇ ਸ਼ਰਲੇ ਦੀ ਭੂਰ ਦੀ ਉਹਦੀ ਜ਼ਿੰਮੇਵਾਰੀ ਆ ਬਾਈ, ਕਿਉਂਕਿ ਅਸੀਂ ਟਰੈਕਟਰਾਂ ਦਾ ਕੰਮ ਆ, ਬਾਹਰੇ ਅੰਦਰ ਰਹਿੰਦੇ ਆ ਬਾਈ, ਭਾਰ ਭੂਰ ਵਾਲੀ ਆਪਾਂ ਨੂੰ ਆਪ ਹੀ ਨਹੀਂ ਚੱਲਦੀ ਬਾਈ।
ਹੂੰ okay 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 okay. ਨਹੀਂ ਵੀਰੇ, ਕਿਉਂਕਿ ਗਾਂ ਤੋਂ ਵੀ ਵੀਰੇ ਕਿਸੇ, ਹਾਂਜੀ, ਬਹੁਤ ਸੋਹਣਾ ਲੇਵਾ ਬਣਾਉਣਾ, ਚੰਗਾ ਫਿਟਿੰਗ ਵਾਲਾ ਲੇਵਾ ਰੱਖਣਾ ਬਾਕੀ ਇਹਨੇ।
ਲੇਵਾ ਇਹ ਵੀ ਬਹੁਤ ਦੂਰ ਤੱਕ ਬਣਾਉਣਾ ਵੀਰੇ, ਖੁੱਲਾ ਬਣਾਉਣਾ ਲੇਵਾ। ਹਾਂ ਹਾਂਜੀ ਬਾਈ
ਆਹ ਦੇਖੋ ਜੀ, ਸਾਈਜ਼ ਇਹਦਾ ਵੀ ਚੰਗਾ ਜੀ। ਦੁੱਧ ਇਹਨੇ ਵਾਕਈ ਬਾਈ ਨੇ ਤੇਰਾਂ ਕਿਹਾ ਨਾ, ਚੌਦਾਂ ਕਿਲੋ ਦੇਣ ਦੀ ਇਹ ਸਮਤਾ ਰੱਖਦੀ ਆ, ਕਿਉਂਕਿ ਕਿਲੋ ਖੰਡ ਵੀਰੇ ਘੱਟ ਦੱਸਿਆ ਜਾਵੇ ਹਨਾ।
ਚੰਗੀ ਆ ਵੀਰੇ, ਪਲੀ ਪੁਲੀ ਚੰਗੀ ਆ, ਦੁੱਧ ਬਹੁਤ ਮੁੱਠੀ ਵਾਲਾ ਥਣ ਆ ਬਾਈ।
ਹੂੰ ਚੰਗੀ ਪਾਲੀ ਪਲੋਸੀ ਆ। ਬਾਕੀ ਦੀ ਗੱਲ ਫੇਸ ਦੀ ਕੁਆਲਿਟੀ ਇੱਕ ਨੰਬਰ ਤੇ। ਸੂਏ ਜਿਹੜੇ ਬਾਈ ਨੇ ਦੱਸਿਆ ਨਾ ਜਮਾਂ ਰੀਹ ਨਾਲ ਹੋਣਗੇ, ਐ ਨਹੀਂ ਵੀ ਤੀਜਾ ਸੂਆ ਦੱਸਿਆ ਤੇ ਤੀਜਾ ਹੀ ਹੋਊਗਾ।
ਨਹੀਂ ਨਹੀਂ ਤੀਜੇ ਆ ਵੀਰੇ।
ਤੋਰਾ ਤਾਰਾ ਤੁਹਾਨੂੰ ਸਮਾਰ ਕੇ ਕਰਾਵਾਂ ਚੈੱਕ, ਐਂਡ ਤਾਂ ਹੀ ਬਣੇ ਰਹੋ, ਵੀਡੀਓ ਦੇ ਵਿੱਚ ਹੀ ਇਹਦਾ ਰੇਟ ਹੋਊਗਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਵਾ। ਚੀਪੇ ਚੁੱਪੇ ਦੀਆਂ ਫਿਰ ਜਮਾ ਓਕੇ ਆ ਵੀਰੇ।
ਉਹ ਬਾਈ ਹਾਂ ਚੋਈਆਂ ਵੀ ਤੋਕੜ ਗੱਭਣ ਲੈ ਕੇ ਆ ਵੀਰੇ।
ਠੀਕ ਆ, ਠੀਕ, ਓਕੇ।
ਹਾਂ ਤੋਕੜ ਗੱਭਣਾ ਲੈ ਕੇ ਵੀਰੇ ਆਪਾਂ ਪਾਲਦੇ ਆ ਬਾਈ।
ਤੋਕੜ ਗੱਭਣਾ ਲਈਆਂ, ਠੀਕ ਆ ਵੀਰੇ, ਠੀਕ ਆ, ਠੀਕ। ਆਹ ਦੇਖੋ,
ਲੇਵਾ ਲੂਆ ਬਹੁਤ ਵਧਾਉ ਬਾਈ, ਤਿੰਨ ਤਿੰਨ ਚਾਰ ਦਿਨ ਇਹਦੇ ਬਾਕੀ ਆ ਵੀਰੇ।
ਓਕੇ ਓਕੇ ਓਕੇ। ਤਿੰਨ ਤੋਂ ਚਾਰ ਦਿਨ ਬਾਕੀ। ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹਦਾ ਬਾਈ ਮੁੱਲ ਸਵਾ ਲੱਖ, ਇੱਕ ਲੱਖ ਬਾਈ ਹਜ਼ਾਰ ਦੇ ਦੇ ਦਾਂਗੇ।
ਓਕੇ, ਜਮਾ ਜਾਇਜ਼ ਰੇਟ ਆ ਬਾਈ, ਤੇ ਦੋਨੇ ਇਕੱਠੀਆਂ ਮੰਗਾ ਲਓਗੇ ਉਦੋਂ ਵੀ ਚੰਗੀ ਗੱਲ ਆ, ਚਾਰ ਦਿਨ ਤੁਸੀਂ ਸਾਂਭ ਲਓਗੇ।
ਹਾਂ ਹਾਂ ਉਹ ਚ ਮਾਨਤਾਨ ਕਰ ਦਾਂਗੇ ਬਾਈ। ਹਾਂ
ਥਣ ਲੇਵਾ ਕਰੋ ਨੇੜ ਤੋਂ ਚੈੱਕ ਆ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਫੁੱਲ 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 ਨਾਲ ਖੜ ਕੇ ਚੈੱਕ ਕਰਾ ਦੇ।
ਕੱਦ ਕੁੱਦ ਦੋਨਾਂ ਦੇ ਚੰਗੇ ਆ, ਕੋਈ ਐ ਨਹੀਂ ਵੀ ਪਲੀਆਂ ਪੁਲੀਆਂ। ਹਾਂ ਬਾਈ ਕੱਦ ਕੁੱਦ ਪੂਰੇ ਆ ਬਾਈ,
ਬਾਕੀ ਦੀ ਗੱਲ ਵੀਰੇ, ਇੱਕ ਮੋਹਰਾ 'ਚ ਦਿਖਾਤੀ, ਇੱਕ ਤੁਹਾਨੂੰ ਦਿਖਾਤੀ।
ਉਹ ਠੰਡੀਆਂ ਸੀਲ ਆ ਬਾਈ।
ਓਕੇ, ਠੰਡੀਆਂ ਸੀਲ ਪੂਰੀਆਂ। ਤੇ ਬਾਕੀ ਦੀ ਗੱਲ ਜਿਵੇਂ ਮਰਜ਼ੀ ਤੁਸੀਂ ਹੁਣ ਵੀ ਹੱਥ ਫੇਰੀ ਚੱਲੋ ਹਨਾ, ਉਵੇਂ ਨਹੀਂ ਗੱਲ ਹੈਗੀ।
ਹਾਂ ਨਾ ਨਾ ਕੁਛ ਨਹੀਂ ਬਾਈ ਯਾਰ, ਸਾਊ ਆ ਸੰਧੀਆਂ ਬਾਈ, ਭਾਰ ਭੂਰ ਦੀ ਜ਼ਿੰਮੇਵਾਰੀ ਆ ਬਾਈ।
ਠੀਕ ਹੈ ਜੀ, ਭਾਰ ਦੀ ਜ਼ਿੰਮੇ। ਹਾਂ ਹਾਂ, ਇਹ ਤਾਂ ਗੱਲ ਮੰਨਦੇ ਨੇ, ਜਿੱਦੇ ਤਿਆਰ ਹੋ ਗਈਆਂ ਨਾ ਉਹਦੇ ਕੁਛ ਗੱਲ ਹੋਰ ਹੀ ਹੋਣੀ ਆ ਹਨਾ।
ਆਹ ਦੇਖ ਲੈ ਬਾਈ ਥਾਂ ਥੁਣ ਦਾ। ਹਾਂ ਹਾਈ ਬਾ ਪੰਜ ਚਾਰ ਦਿਨ ਲੈਂਦੀਆਂ ਐ ਬਣ ਜਾਣਾ ਇਹਨਾਂ ਨੇ ਬਾਈ।
ਸਵਾ ਲੱਖ ਤੇ ਇਹਦਾ ਵੀਰੇ
ਇਹਦਾ ਹੈ ਸਵਾ ਲੱਖ, ਇੱਕ ਲੱਖ ਬਾਈ ਹਜ਼ਾਰ ਦੀ ਦੇ ਦਾਂਗੇ।
ਥੋੜਾ ਫਰਕ ਪਾਤਾ।
ਹਾਂ
ਠੀਕ ਹੈ ਜੀ। ਤੇ ਵੀਰੇ ਨੰਬਰ ਫੇਰ ਬੋਲ ਦਿਓ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਸਤਾਹਠ ਬਿਆਸੀ ਤਿੰਨ ਸੌ ਚੁਤਾਲੀ ਬਾਈ।
ਹੂੰ ਬਾਈ ਦਾ ਜਮਾ ਜਾਇਜ਼ ਰੇਟ ਹੈ, ਜਰੂਰ ਕਰਿਓ ਸੰਪਰਕ। ਤੇ ਬਾਕੀ ਪਿੰਡ ਸੇਲਵਰਾਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਨੇੜੇ ਬਾਈ ਦਾ, ਇੱਧਰ ਵੱਡਾ ਨਗਰ ਭਾਈ ਰੂਪਾ ਤੇ ਇੱਧਰ ਫੂਲ ਰਾਮਪੁਰਾ ਪਸ਼ੂ ਮੰਡੀ ਵੀ ਨਜ਼ਦੀਕ ਹੀ ਆ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।